ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਭਾਰਤੀ ਮੂਲ ਦੀ ਨਿੱਕੀ ਹੈਲੀ ਨੂੰ ਸੰਯੁਕਤ ਰਾਸ਼ਟਰ 'ਚ ਅਮਰੀਕੀ ਰਾਜਦੂਤ ਨਿਯੁਕਤ ਕੀਤੇ ਜਾਣ ਤੋਂ ਬਾਅਦ ਪੰਜਾਬ ਰਹਿੰਦੇ ਨਿੱਕੀ ਦੇ ਰਿਸ਼ਤੇਦਾਰਾਂ 'ਚ ਖੁਸ਼ੀ ਦੀ ਲਹਿਰ ਹੈ। ਅੰਮ੍ਰਿਤਸਰ ਦੇ ਵੇਰਕਾ ਵਿੱਚ ਰਹਿੰਦੇ ਉਹਨਾਂ ਦੇ ਚਚੇਰੇ ਭਰਾ ਤੇ ਪਰਿਵਾਰ ਦਾ ਮੰਨਣਾ ਹੈ ਕਿ ਨਿੱਕੀ ਹੈਲੇ ਦੇ ਇਸ ਉੱਚੇ ਮੁਕਾਮ ਤੇ ਪਹੁੰਚਣ ਨਾਲ ਸਾਰੇ ਪਰਿਵਾਰ ਅਤੇ ਦੇਸ਼ ਦਾ ਮਾਣ ਵਧਿਆ ਹੈ ਅਤੇ ਆਉਣ ਵਾਲੇ ਸਮੇਂ 'ਚ ਭਾਰਤ ਅਤੇ ਅਮਰੀਕਾ ਦੇ ਸਬੰਧ ਹੋਰ ਮਜ਼ਬੂਤ ਹੋਣਗੇ ਅਤੇ ਅਮਰੀਕਾ 'ਚ ਰਹਿੰਦੇ ਭਾਰਤੀਆਂ ਦੀਆਂ ਮੁਸ਼ਕਲਾਂ ਦਾ ਹੱਲ ਕਰਨ ਲਈ ਨਿੱਕੀ ਉਚਿਤ ਕਦਮ ਚੁੱਕੇਗੀ।
ਉਹ ਪੋਸਟ ਹੈ ਤੇ ਬਹੁਤ ਚੰਗੀ ਪੋਸਟ ਹੈਗੀ ਆ, ਪਰ ਉਹਦੇ ਵਾਸਤੇ ਨਿੱਕੀ ਹੈਲੇ ਨੂੰ ਵੀ ਬਹੁਤ ਜ਼ਿਆਦਾ ਮਿਹਨਤ ਕਰਨੀ ਪਏਗੀ ਉਹਦੇ ਵਿੱਚ, ਕਿਉਂਕਿ ਉਹਨਾਂ ਦਾ ਇਮੇਜ ਬਣਾਉਣ ਵਾਸਤੇ ਉਹਨੂੰ ਬਹੁਤ ਹੀ ਮਿਹਨਤ ਕਰਨੀ ਪਰ ਉਹ ਇਹਦੇ ਕੈਪੇਬਲ ਹੈਗੀ ਆ ਵੀ ਉਹਨੇ ਬਣਾ ਲੈਣਾ ਆਪਣਾ ਇਮੇਜ। ਔਰ ਇਹ ਯਾਨੀ ਕਿ ਇੰਡੀਅਨ ਪ੍ਰਤੀ ਜਿਹੜਾ ਉਹਦਾ ਸਾਰਾ ਹੀ ਨਜ਼ਰੀਆ, ਜਦੋਂ ਤੁਸੀਂ ਦੇਖੋਗੇ ਆਉਣ ਵਾਲੇ ਟਾਈਮ ਦੇ ਵਿੱਚ ਇੰਡੀਆ ਨਾਲ ਬਹੁਤ ਵਧੀਆ ਉਹਨਾਂ ਦੇ ਸੰਬੰਧ ਹੋਣਗੇ।
ਅੰਮ੍ਰਿਤਸਰ ਦੇ ਪਿੰਡ ਪੰਡੋਰੀ ਰਣ ਸਿੰਘ ਦੇ ਰਹਿਣ ਵਾਲੇ ਅਜੀਤ ਸਿੰਘ ਰੰਧਾਵਾ ਤੇ ਰਾਜ ਕੌਰ ਦੀ 44 ਸਾਲਾ ਧੀ ਨਿਮਰਤ ਰੰਧਾਵਾ ਉਰਫ ਨਿੱਕੀ ਹੈਲੇ ਨੂੰ ਟਰੰਪ ਦੁਆਰਾ ਯੂਨਾਈਟਿਡ ਨੇਸ਼ਨਸ 'ਚ ਅਮਰੀਕੀ ਰਾਜਦੂਤ ਦਾ ਅਹੁਦਾ ਦਿੱਤਾ ਗਿਆ ਹੈ, ਜਿਸ ਨੂੰ ਹੈਲੀ ਨੇ ਮਨਜ਼ੂਰ ਕਰ ਲਿਆ ਹੈ। ਨਿੱਕੀ ਹੈਲੇ ਅਮਰੀਕੀ ਸਰਕਾਰ 'ਚ ਕੈਬਨਿਟ ਪੱਧਰ ਦੇ ਇਸ ਅਹੁਦੇ ਤੇ ਪਹੁੰਚਣ ਵਾਲੀ ਪਹਿਲੀ ਭਾਰਤੀ ਔਰਤ ਹੈ। ਇਸ ਤੋਂ ਪਹਿਲਾਂ ਸਾਲ 2011 'ਚ ਉਹਨਾਂ ਨੂੰ ਸਾਊਥ ਕੈਰੋਲੀਨਾ ਸਟੇਟ ਦਾ ਗਵਰਨਰ ਚੁਣਿਆ ਗਿਆ ਸੀ।